ਦੋਸਤੋ, ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਸੀ। ਉਹ ਜਿਹੜੀ ਵੀਡੀਓ ਆ ਕਿ ਇੱਕ ਪਤੀ ਹੀ ਆਪਣੀ ਪਤਨੀ ਦਾ ਉਸਦੇ ਪ੍ਰੇਮੀ ਦੇ ਨਾਲ ਵਿਆਹ ਕਰ ਦਿੰਦਾ ਹੈ। ਤਾਂ ਇਹਦੇ ਉੱਪਰ ਹਾਲੇ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਜਿਹੜੀਆਂ ਖਬਰਾਂ ਤੇ ਨਿਊਜ਼ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਤਾਂ ਇਸ ਖਬਰ ਨੂੰ ਹੀ ਮੱਦੇਨਜ਼ਰ ਰੱਖਦਿਆਂ ਹੋਇਆਂ ਇੱਕ ਵੱਡੀ ਅਪਡੇਟ ਆ ਰਹੀ ਆ ਕਿ ਹਾਲੇ ਹਫਤਾ ਵੀ ਨਹੀਂ ਹੋਇਆ ਸੀ, ਜਿਹੜਾ ਪਤੀ ਸੀ ਉਹ ਆਪਣੀ ਪਤਨੀ ਦਾ ਉਸਦੇ ਪ੍ਰੇਮੀ ਦੇ ਨਾਲ ਵਿਆਹ ਕਰਕੇ ਉਸ ਨੂੰ ਤੋਰ ਦਿੰਦਾ ਏ। ਤਾਂ ਇਹ ਜਿਹੜੀ ਖਬਰ ਆ ਯੂਪੀ ਦੇ ਗੋਰਖਪੁਰ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਗੋਰਖਪੁਰ ਦੇ ਵਿੱਚ ਜਿਹੜੀ ਉਹ ਔਰਤ ਹੁੰਦੀ ਆ, ਉਸ ਦਾ ਵਿਆਹ 2017 ਦੇ ਵਿੱਚ ਹੋ ਜਾਂਦਾ ਹੈ। ਤਾਂ ਉੱਥੇ ਹੀ ਜਿੱਥੇ ਉਹ ਵਿਆਹੀ ਹੁੰਦੀ ਆ, ਉੱਥੇ ਹੀ ਇੱਕ ਲੜਕੇ ਦੇ ਨਾਲ ਉਹ ਪਿਆਰ ਕਰ ਬੈਠਦੀ ਆ। ਤਾਂ ਉਸ ਤੋਂ ਬਾਅਦ ਉਹ ਆਪਣੇ ਪ੍ਰੇਮੀ ਦੇ ਨਾਲ ਰਹਿਣ ਲਈ ਜ਼ਿੱਦ ਕਰਦੀ ਆ, ਉਸ ਦੇ ਨਾਲ ਰਹਿਣ ਦੇ ਲਈ ਕਸਮਾਂ ਖਾਂਦੀ ਆ, ਸੌਹਾਂ ਜਿਹੜੀ ਖਾਂਦੀ ਆ। ਤਾਂ ਕੁਝ ਦਿਨ ਪਹਿਲਾਂ ਹੀ ਜਿਹੜੀ ਉਹ ਔਰਤ ਹੁੰਦੀ ਆ ਵੀ ਉਹ ਆਪਣੇ ਪ੍ਰੇਮੀ ਦੇ ਨਾਲ 20 ਤਰੀਕ ਨੂੰ ਪਹਿਲਾਂ ਘਰੋਂ ਚੱਲ ਜਾਂਦੀ ਆ ਤੇ 4 ਦਿਨ ਬਾਹਰ ਰਹਿੰਦੀ ਆ। ਫਿਰ ਵਾਪਸ ਆ ਕੇ ਫਿਰ ਜਿਹੜੀ ਕੁੜੀ ਦੇ ਜਿਹੜਾ ਸਹੁਰਾ ਪਰਿਵਾਰ ਹੁੰਦਾ ਹੈ, ਉਹਦਾ ਪਤੀ ਹੁੰਦਾ ਹੈ, ਉਸ ਨੂੰ ਸਮਝਾਉਂਦਾ ਹੈ ਕਿ ਤੂੰ ਇੱਦਾਂ ਦੀ ਗਲਤੀ ਨਾ ਕਰ, ਤੇਰੇ ਛੋਟੇ ਛੋਟੇ ਬੱਚੇ ਆ। ਇੱਕ ਬੱਚਾ ਲਗਭਗ 7 ਸਾਲ ਦਾ ਦੱਸਿਆ ਜਾ ਰਿਹਾ ਤੇ ਦੂਸਰੇ ਦੀ ਉਮਰ ਜਿਹੜੀ ਆ 2 ਸਾਲ ਦੀ ਦੱਸੀ ਜਾ ਰਹੀ ਆ। ਤਾਂ ਜਿਹੜਾ ਉਸ ਔਰਤ ਦਾ ਜਿਹੜਾ ਪਤੀ ਹੁੰਦਾ ਤੇ ਉਹਦੀ ਸੱਸ ਹੁੰਦੀ ਆ, ਉਸ ਨੂੰ ਸਮਝਾਉਂਦੀ ਆ ਵੀ ਤੂੰ ਇਹ ਗਲਤੀ ਨਾ ਕਰ, ਤੇਰੇ ਦੋ ਬੱਚੇ ਆ, ਤੂੰ ਉਹਨਾਂ ਨੂੰ ਸੰਭਾਲ, ਉਹਨਾਂ ਦੀ ਦੇਖ ਰੇਖ ਕਰ। ਪਰ ਜਿਹੜਾ ਕਹਿੰਦੇ ਹੁੰਦੇ ਆ ਜਿਹੜਾ ਪਿਆਰ ਹੁੰਦਾ ਉਹ ਅੰਨ੍ਹਾ ਹੁੰਦਾ ਹੈ, ਪਰ ਉਸ ਪਤੀ ਦੀ ਜਿਹੜੀ ਪਤਨੀ ਹੁੰਦੀ ਆ ਉਹ ਆਪਣੇ ਸਹੁਰਿਆਂ ਦੀ ਗੱਲ ਨਹੀਂ ਮੰਨਦੀ। ਉਹ ਜ਼ਿੱਦ ਕਰਦੀ ਆ ਕਿ ਮੈਂ ਆਪਣੇ ਪ੍ਰੇਮੀ ਦੇ ਨਾਲ ਹੀ ਰਹਿਣਾ ਹੈ, ਉਸ ਦੇ ਨਾਲ ਰਹਿ ਕੇ ਮੈਂ ਖੁਸ਼ ਰਹੂੰਗੀ। ਤਾਂ ਫਿਰ ਉਸ ਟਾਈਮ ਜਿਹੜਾ ਉਸ ਪਤਨੀ ਦਾ ਜਿਹੜਾ ਪਤੀ ਹੁੰਦਾ ਉਹ ਭਾਵੁਕ ਹੋ ਜਾਂਦਾ ਏ। ਤੇ ਕੁਝ ਇੱਦਾਂ ਵੀ ਕਮੈਂਟ ਕਰਦੇ ਸੀ, ਜਦੋਂ ਇਹ ਵੀਡੀਓ ਵਾਇਰਲ ਹੋਈ ਸੀ, ਕੁਝ ਲੋਕ ਜਿਹੜੇ ਹੁੰਦੇ ਆ ਉਹ ਕਮੈਂਟ ਕਰਦੇ ਸੀ ਕਿ ਜਿਹੜਾ ਇਹ ਪਤੀ ਹੈ ਇਹ ਡਰ ਗਿਆ ਕਿਤੇ। ਜਿਹੜਾ ਸੌਰਵ, ਜਿਹੜਾ ਉੱਤਰ ਪ੍ਰਦੇਸ਼ ਤੋਂ ਕੁਝ ਦਿਨ ਪਹਿਲਾਂ ਖਬਰ ਆਈ ਸੀ ਮੇਰਠ ਤੋਂ ਕਿ ਸੌਰਵ ਨਾਂ ਦਾ ਜਿਹੜਾ ਲੜਕਾ ਸੀ, ਉਸ ਦੀ ਜਿਹੜੀ ਪਤਨੀ ਸੀ ਉਹ ਆਪਣੇ ਪ੍ਰੇਮੀ ਨਾਲ ਮਿਲ ਕੇ ਵੀ ਉਹਦੇ 15 ਟੁਕੜੇ ਕਰਕੇ ਡਰਮ ਦੇ ਵਿੱਚ ਪਾ ਦਿੱਤਾ ਸੀ। ਤਾਂ ਇਸ ਗੱਲ ਤੋਂ ਡਰਦਿਆਂ ਹੀ ਉਸ ਪਤੀ ਨੇ ਹੀ ਆਪਣੀ ਪਤਨੀ ਦਾ ਉਸਦੇ ਪ੍ਰੇਮੀ ਦੇ ਨਾਲ ਵਿਆਹ ਕਰ ਦਿੱਤਾ। ਤਾਂ ਹਲੇ ਪਤੀ ਨੇ ਆਪਣੀ ਪਤਨੀ ਦਾ ਵਿਆਹ ਕਰਕੇ ਹਲੇ ਉਹ ਹਫ਼ਤਾ ਵੀ ਨਹੀਂ ਹੋਇਆ ਸੀ, ਤਾਂ ਫਿਰ ਜਿਹੜਾ ਪਤੀ ਹੁੰਦਾ ਗਾ ਉਹ ਆਪਣੀ ਪਤਨੀ ਦੇ ਪ੍ਰੇਮੀ ਦੇ ਘਰ ਜਾਂਦਾ ਏ। ਉਹ ਉਸ ਨੂੰ ਕਹਿੰਦਾ ਹੈ ਕਿ ਤੂੰ ਘਰ ਵਾਪਸ ਆ ਜਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਜੇਕਰ ਤੂੰ ਵਾਪਸ ਨਾ ਆਈ, ਮੈਂ ਤੇ ਆਪਣੇ ਬੱਚਿਆਂ ਦਾ ਜਿਹੜਾ ਅਸੀਂ ਸੁਸਾਈਡ ਕਰ ਲੈਣਾ ਗਾ, ਅਸੀਂ ਜਿਉਂਦੇ ਨਹੀਂ ਰਹਿਣਾ। ਤਾਂ ਉਸੇ ਟਾਈਮ ਜਿਹੜੀ ਪਤਨੀ ਹੁੰਦੀ ਆ ਉਹ ਵੀ ਭਾਵੁਕ ਹੋ ਜਾਂਦੀ ਆ। ਪਰ ਇੱਕ ਗੱਲ ਇਹ ਵੀ ਆਉਂਦੀ ਆ ਕਿ ਜਦੋਂ ਆਪਣੇ ਕੋਲ ਇਨਸਾਨ ਆਪਣੇ ਕੋਲ ਹੁੰਦਾ ਹੈ, ਆਪਾਂ ਨੂੰ ਉਹਦੀ ਕੋਈ ਵੀ ਕਦਰ ਨਹੀਂ ਹੁੰਦੀ। ਜਦੋਂ ਇਨਸਾਨ ਆਪਣੇ ਤੋਂ ਦੂਰ ਰਹਿੰਦਾ ਜਾਂ ਵੱਖ ਹੁੰਦਾ ਏ, ਤਾਂ ਆਪਾਂ ਨੂੰ ਉਸ ਇਨਸਾਨ ਦੀ ਜਿਹੜੀ ਕਦਰ ਹੁੰਦੀ ਆ। ਹੋ ਸਕਦਾ ਏ ਜਦੋਂ ਪਤੀ ਪਤਨੀ ਆਪਸ ਵਿੱਚ ਨਹੀਂ ਆਪਸ ਵਿੱਚ ਰਹਿੰਦੇ ਸੀ, ਤਾਂ ਜਦੋਂ ਇੱਕ ਦੂਜੇ ਦੀ ਉਹਨਾਂ ਨੂੰ ਕਦਰ ਨਹੀਂ ਲੱਗਦੀ ਸੀਗੀ, ਪਰ ਜਦੋਂ ਹੀ ਉਹ ਦੂਰ ਹੋਏ, ਜਦੋਂ ਪਤੀ ਅਲੱਗ ਰਹਿਣ ਲੱਗ ਗਿਆ ਤੇ ਪਤਨੀ ਜਦੋਂ ਆਪਣੇ ਪ੍ਰੇਮੀ ਦੇ ਨਾਲ ਰਹਿਣ ਲੱਗ ਗਈ, ਤਾਂ ਦੋਨਾਂ ਨੂੰ ਇਹ ਮਹਿਸੂਸ ਹੋਇਆ ਹੋਣਾ ਕਿ ਅਸੀਂ ਦੋਨਾਂ ਨੇ ਕਿੰਨੀ ਵੱਡੀ ਜਿਹੜੀ ਗਲਤੀ ਕਰ ਲਈ ਗਈ ਆ। ਇੱਕ ਦੂਜੇ ਦੀਆਂ ਜਿਹੜੀਆਂ ਚੰਗਿਆਈਆਂ ਉਹ ਦੋਨਾਂ ਨੂੰ ਜਿਹੜੀਆਂ ਸਮਝ ਆ ਗਈਆਂ ਹੋਣਗੀਆਂ। ਤਾਂ ਇਸ ਕਰਕੇ ਪਤੀ ਜਦੋਂ ਆਪਣੀ ਪਤਨੀ ਦੇ ਪ੍ਰੇਮੀ ਦੇ ਘਰ ਗਿਆ ਤਾਂ ਉਸਨੇ ਕਿਹਾ ਸੀ ਕਿ ਵੀ ਤੂੰ ਘਰ ਵਾਪਸ ਆ ਜਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ ਤੇ ਬੱਚੇ ਵੀ ਤੇਰੇ ਬਿਨਾਂ ਨਹੀਂ ਰਹਿ ਸਕਦੇ। ਤਾਂ ਇਹ ਗੱਲ ਸੁਣ ਕੇ ਜਿਹੜੀ ਪਤਨੀ ਹੁੰਦੀ ਆ ਉਹ ਭਾਵੁਕ ਹੋ ਜਾਂਦੀ ਆ, ਤਾਂ ਵਾਪਸ ਫੇਰ ਹੀ ਆਪਣੇ ਪਤੀ ਦੇ ਨਾਲ ਰਹਿਣ ਦੇ ਲਈ ਉਹ ਤਿਆਰ ਹੋ ਜਾਂਦੀ ਆ। ਹੁਣ ਦੂਜੇ ਪਾਸੇ ਜਿਹੜਾ ਉਸਦਾ ਪ੍ਰੇਮੀ ਹੁੰਦਾ ਹੈ ਉਹ ਵੀ ਕਹਿੰਦਾ ਹੈ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਵੀ ਜੇਕਰ ਤੂੰ ਮੈਨੂੰ ਛੱਡ ਕੇ ਚੱਲ ਗਈ ਫਿਰ ਮੈਂ ਆਪਣੇ ਆਪ ਨੂੰ ਜਿਹੜਾ ਮਾਰ ਲਊਂਗਾ ਜਾਂ ਸੁਸਾਈਡ ਕਰ ਲਊਂਗਾ। ਤਾਂ ਇਹ ਜਿਹੜੀ ਖਬਰ ਆ ਇਹ ਇੱਕ ਯੂਪੀ ਦੇ ਗੋਰਖਪੁਰ ਤੋਂ ਆ ਰਹੀ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਅਤੇ ਦੂਜੀ ਖਬਰ ਇਹ ਆ ਰਹੀ ਹੈ ਕਿ ਉੱਤਰ ਪ੍ਰਦੇਸ਼ ਦੇ ਇੱਕ ਇਲਾਕੇ ਵਿੱਚ ਇੱਕ ਪਤੀ ਨੇ ਹੀ ਆਪਣੀ ਪਤਨੀ ਦੇ ਉੱਪਰ ਜਿਹੜਾ ਹੈਗਾ ਰਿਪੋਰਟ ਦਰਜ ਕਰਵਾਈ ਆ। ਰਿਪੋਰਟ ਕਿਉਂ ਦਰਜ ਕਰਵਾਈ ਆ, ਇਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਪਤੀ ਨੇ ਆਪਣੀ ਪਤਨੀ ਦੇ ਉੱਪਰ ਇਲਜ਼ਾਮ ਲਗਾਇਆ ਕਿ ਜਿਹੜੀ ਮੇਰੀ ਪਤਨੀ ਆ ਉਹ ਮੈਨੂੰ ਮਾਰ ਕੇ ਡਰਮ ਵਿੱਚ ਪਾਉਣ ਦੀ ਧਮਕੀ ਦੇ ਰਹੀ ਆ। ਖੁਦ ਹੀ ਉਹ ਪਹਿਲਾਂ ਸੁਬਾਹ ਘਰ ਵਿੱਚ ਨਹੀਂ ਹੁੰਦੀ ਅਤੇ ਜਦੋਂ ਰਾਤ ਨੂੰ ਘਰ ਵਾਪਸ ਆਉਂਦੀ ਆ ਉਹ ਮੇਰੇ ਨਾਲ ਕੁੱਟਮਾਰ ਕਰਦੀ ਆ। ਇਹਨਾਂ ਸਾਰੀਆਂ ਗੱਲਾਂ ਤੋਂ ਦੁਖੀ ਆ ਕੇ ਇੱਕ ਪਤੀ ਨੇ ਹੀ ਆਪਣੀ ਪਤਨੀ ਦੇ ਉੱਪਰ ਜਿਹੜਾ ਇਹ ਮਾਮਲਾ ਦਰਜ ਕਰਵਾਇਆ ਏ। ਤੇ ਇਹ ਜਿਹੜੀ ਖਬਰ ਆ, ਕਈ ਲੋਕ ਇਹ ਸੋਚਦੇ ਹੋਣੇ ਆ ਵੀ ਜਿਹੜੀ ਉੱਤਰ ਪ੍ਰਦੇਸ਼ ਮੇਰਠ ਇਲਾਕੇ 'ਚ ਖਬਰ ਆ ਰਹੀ ਸੀ ਵੀ ਇੱਕ ਪਤਨੀ ਹੁੰਦੀ ਆ ਤੇ ਜਿਹੜਾ ਉਹਦਾ ਪਤੀ ਹੁੰਦਾ ਉਸ ਨੂੰ ਉਹਦੇ 15 ਟੁਕੜੇ ਕਰਕੇ ਉਹਨੂੰ ਡਰਮ ਦੇ ਵਿੱਚ ਪਾਇਆ ਜਾਂਦਾ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ। ਤੇ ਇਸੇ ਗੱਲ ਨੂੰ ਹੀ ਕਈ ਜਿਹੜੇ ਲੋਕ ਹੁੰਦੇ ਆ ਉਹ ਡਰ ਜਾਂਦੇ ਆ ਇਹਨਾਂ ਖਬਰਾਂ ਸੁਣ ਕੇ ਵੀ ਅੱਜ ਕੱਲ੍ਹ ਦਾ ਜਿਹੜਾ ਸਮਾਂ ਕਿੱਦਾਂ ਦਾ ਆ ਗਿਆ ਹੈ ਕਿ ਮਰਨ ਮਰਾਉਣ ਦੀਆਂ ਬਹੁਤ ਜ਼ਿਆਦਾ ਖਬਰਾਂ ਆ ਰਹੀਆਂ ਨੇ। ਪਰ ਦੂਜੇ ਪਾਸੇ ਵੱਡੀ ਖਬਰ ਇਹ ਨਿਕਲ ਕੇ ਆਈ ਸੀ ਵੀ ਜਿਹੜੀ ਉਹ ਕੁੜੀ ਆ ਮੁਸਕਾਨ, ਉਹ ਆਪਣੇ ਪ੍ਰੇਮੀ ਦੇ ਨਾਲ ਰਹਿਣਾ ਪਸੰਦ ਕਰਦੀ ਸੀ। ਜਿਹੜਾ ਉਸਦਾ ਪ੍ਰੇਮੀ ਸੀਗਾ ਉਹ ਨਸ਼ਾ ਵੀ ਕਰਦਾ ਸੀ ਤੇ ਮੁਸਕਾਨ ਦੇ ਨਾਲ ਰਹਿ ਕੇ ਵੀ ਉਹ ਦੋਨੇ ਜਿਹੜੇ ਨਸ਼ਾ ਕਰਦੇ ਸੀ। ਤਾਂ ਜਿਹੜਾ ਉਹਦਾ ਪ੍ਰੇਮੀ ਹੁੰਦਾ ਉਹ ਉਸ ਨੂੰ ਕਹਿੰਦਾ ਹੁੰਦਾ ਕਿ ਜੇਕਰ ਸੌਰਵ ਵਾਪਸ ਆ ਗਿਆ ਤਾਂ ਆਪਾਂ ਨੂੰ ਨਸ਼ਾ ਕਰਨ ਤੋਂ ਉਸਨੇ ਰੋਕ ਦੇਣਾ, ਆਪਾਂ ਨੂੰ ਨਸ਼ਾ ਕਰਨ ਨਹੀਂ ਦੇਣਾ। ਤਾਂ ਉਸ ਨੇ ਪਹਿਲਾਂ ਤਾਂ ਜਿਹੜਾ ਮੁਸਕਾਨ ਦਾ ਜਿਹੜਾ ਪ੍ਰੇਮੀ ਹੁੰਦਾ ਉਸਨੇ ਬਹੁਤ ਨਸ਼ਾ ਕੀਤਾ, ਫਿਰ ਬਾਅਦ ਵਿੱਚ ਮੁਸਕਾਨ ਨੂੰ ਜਿਹੜਾ ਨਸ਼ਾ ਕਰਵਾਇਆ ਸੀ। ਤਾਂ ਉਸ ਤੋਂ ਬਾਅਦ ਉਸ ਮੁਸਕਾਨ ਨੇ ਹੀ ਆਪਣੇ ਪਤੀ ਦਾ ਜਿਹੜਾ ਕਤਲ ਕਰ ਦਿੱਤਾ ਸੀ, 15 ਟੁਕੜੇ ਕਰਕੇ ਇੱਕ ਨੀਲੇ ਡਰਮ ਦੇ ਵਿੱਚ ਜਿਹੜਾ ਉਸ ਨੂੰ ਪਾ ਦਿੱਤਾ ਸੀ। ਇਹ ਜਿਹੜੀ ਵੱਡੀ ਖਬਰ ਨਿਕਲ ਕੇ ਆਈ ਸੀ ਉਹ ਮੁਸਕਾਨ ਦੇ ਜਿਹੜੇ ਫੈਮਿਲੀ ਮੈਂਬਰ ਆ, ਮਾਤਾ ਪਿਤਾ ਏ, ਉਹਨਾਂ ਨੇ ਬਿਆਨ ਦਿੱਤੇ ਸੀ। ਜਦੋਂ ਉਸ ਮੁਸਕਾਨ ਦੀ ਜਿਹਦੀ ਮਾਤਾ ਗੀ, ਉਹਦੀ ਜਿਹੜੀ ਮੰਮੀ ਆ, ਉਹਦੇ ਤੋਂ ਜਦੋਂ ਬਿਆਨ ਲਏ ਸੀ ਤਾਂ ਉਸਨੇ ਇਹ ਕਿਹਾ ਸੀ ਕਿ ਮੁਸਕਾਨ ਤੇ ਸੌਰਵ ਵੀ ਲੜਦੇ ਝਗੜਦੇ ਸੀ, ਪਰ ਇੱਕੋ ਜਿਹੇ ਹੋ ਜਾਂਦੇ ਸੀਗੇ। ਤੇ ਮੈਨੂੰ ਲੱਗਿਆ ਕਿ ਮੁਸਕਾਨ ਤੇ ਸੌਰਵ ਬਾਹਰ ਗਿਆ ਸੀ, ਯੂਕੇ ਗਿਆ ਸੀਗਾ, ਤਾਂ ਉਹ ਜਨਮ ਦਿਨ ਮਨਾਉਣ ਦੇ ਲਈ ਹਲੇ ਬਾਹਰੋਂ ਆਇਆ ਹੀ ਸੀ। ਤਾਂ ਉਸਦੀ ਮਦਰ ਨੇ ਸੋਚਿਆ ਵੀ ਜਿਹੜੇ ਦੋਨੇ ਜਾਣੇ ਆ, ਦੋਨੇ ਜਾਣੇ ਟਾਈਮ ਸਪੈਂਡ ਕਰਨਗੇ ਤਾਂ ਵਧੀਆ ਹੋਊਗਾ, ਇਹਨਾਂ ਦੀ ਜਿਹੜੀ ਲੜਾਈ ਝਗੜਾ ਹੁੰਦਾ ਉਹ ਹਟ ਜਾਊਗਾ। ਤੇ ਜਦੋਂ ਸੌਰਵ ਨੂੰ ਮੁਸਕਾਨ ਦੀ ਮੰਮੀ ਫੋਨ ਕਰਦੀ ਸੀ ਤਾਂ ਸੌਰਵ ਫੋਨ ਚੱਕਦਾ ਨਹੀਂ ਸੀ। ਸੌਰਵ ਜੇ ਜਿਉਂਦਾ ਹੋਊਗਾ ਤਾਂ ਫੇਰ ਹੀ ਫੋਨ ਚੱਕੂਗਾ, ਪਰ ਮੁਸਕਾਨ ਫੋਨ ਚੱਕ ਕੇ ਕਹਿ ਦਿੰਦੀ ਸੀ, ਬਹਾਨੇ ਲਾਉਂਦੀ ਹੁੰਦੀ ਸੀ ਕਿ ਮੰਮੀ, ਜਿਹੜਾ ਸੌਰਵ ਆ ਅੱਜ ਉਹ ਕਲੱਬ ਗਿਆ ਏ, ਖਾਣਾ ਖਾਣ ਲਈ ਗਿਆ ਏ, ਵੀ ਇੱਦਾਂ ਇੱਦਾਂ ਬਹਾਨੇ ਲਾ ਰਹੀ ਸੀ। ਤਾਂ ਉਸ ਤੋਂ ਬਾਅਦ ਅਚਾਨਕ ਫਿਰ ਮੁਸਕਾਨ ਜਦੋਂ ਵਾਪਸ ਆਉਂਦੀ ਆ, ਘੁੰਮਣ ਲਈ ਗਏ ਹੁੰਦੇ ਆ ਉਹ, ਤੇ ਜਦੋਂ ਵਾਪਸ ਆਉਂਦੀ ਆ ਤਾਂ ਮੁਸਕਾਨ ਦੀ ਮੰਮੀ ਉਸ ਨੂੰ ਕਾਲ ਕਰਕੇ ਕਹਿੰਦੀ ਆ ਵੀ ਮੇਰੀ ਸੌਰਵ ਨਾਲ ਗੱਲ ਕਰਵਾ। ਤਾਂ ਉਦੋਂ ਮੁਸਕਾਨ ਫੇਰ ਝੂਠ ਬੋਲਦੀ ਆ ਵੀ ਸੌਰਵ ਸੁੱਤਾ ਪਿਆ ਏ, ਮੈਂ ਤੁਹਾਡੇ ਨਾਲ ਕੱਲ੍ਹ ਨੂੰ ਇੱਥੇ ਆ ਕੇ ਗੱਲ ਕਰੂੰਗੀ। ਫਿਰ ਦੂਸਰੇ ਦਿਨ ਜਦੋਂ ਮੁਸਕਾਨ ਆਪਣੇ ਘਰਦਿਆਂ ਕੋਲ ਜਾਂਦੀ ਆ ਤਾਂ ਮੁਸਕਾਨ ਸਿੱਧਾ ਹੀ ਆ ਕੇ ਆਪਣੇ ਘਰਦਿਆਂ ਨੂੰ ਇਹ ਕਹਿੰਦੀ ਆ ਕਿ ਜਿਹੜਾ ਸੌਰਵ ਆ ਉਸਨੂੰ ਉਹਦੇ ਘਰਦਿਆਂ ਨੇ ਮਾਰ ਦਿੱਤਾ। ਪਰ ਉੱਥੇ ਮੁਸਕਾਨ ਦੀ ਜਿਹੜੀ ਮਾਤਾ ਹੁੰਦੀ ਆ, ਮੁਸਕਾਨ ਦੇ ਪੇਰੈਂਟਸ ਆ, ਉਹਨਾਂ ਨੇ ਇਹ ਸਵਾਲ ਉਠਾਇਆ ਵੀ ਤੂੰ ਜਵਾਕੜੀ ਆ, ਤੇਰੇ ਸਾਹਮਣੇ ਕਿਵੇਂ ਉਸ ਨੂੰ ਸੌਰਵ ਨੂੰ ਮਾਰ ਦੇਣਗੇ? ਨਾਲੇ ਉਹ ਇੱਦਾਂ ਦੇ ਕਿਹੜੇ ਮਾਂ ਪਿਓ ਹੁੰਦੇ ਆ ਜਿਹੜੇ ਆਪਣੇ ਬੱਚੇ ਨੂੰ ਖੁਦ ਮਾਰ ਦੇਣ? ਫਿਰ ਹੌਲੀ ਜਿਹੜੀ ਮੁਸਕਾਨ ਦਾ ਪਿਤਾ ਹੁੰਦਾ ਉਹ ਉਸਦੀ ਗੱਲ 'ਤੇ ਯਕੀਨ ਕਰ ਲੈਂਦਾ ਹੈ, ਪਰ ਜਿਹੜੀ ਮੁਸਕਾਨ ਦੀ ਮਾਂ ਹੁੰਦੀ ਆ ਉਹ ਉਹਦੀ ਗੱਲ 'ਤੇ ਯਕੀਨ ਨਹੀਂ ਕਰਦੀ। ਉਸ ਨੂੰ ਲੱਗਦਾ ਹੁੰਦਾ ਵੀ ਕੋਈ ਵੀ ਹੋਰ ਕੋਈ ਗੜਬੜ ਆ ਇਸ ਗੱਲ ਦੇ ਵਿੱਚ, ਵੀ ਕੋਈ ਵੀ ਪੇਰੈਂਟਸ ਆਪਣੇ ਜਿਹੜੇ ਬੱਚੇ ਨੂੰ ਨਹੀਂ ਮਾਰ ਸਕਦਾ। ਫਿਰ ਜਦੋਂ ਮੁਸਕਾਨ ਦਾ ਜਿਹੜਾ ਫਾਦਰ ਸੀ ਉਸਨੇ ਮੁਸਕਾਨ ਨੂੰ ਪਿਆਰ ਦੇ ਨਾਲ ਸਮਝਾਇਆ ਅਤੇ ਪੁੱਛਿਆ ਵੀ ਪੂਰੀ ਗੱਲ ਹੋਈ ਕੀ ਆ, ਪਹਿਲਾਂ ਮੈਨੂੰ ਉਹ ਦੱਸ, ਵੀ ਪਹਿਲਾਂ ਤੇਰੇ ਹਰ ਇੱਕ ਕੰਮ ਦੇ ਵਿੱਚ ਮੈਂ ਸਾਥ ਦਿੰਦਾ ਸੀ ਅਤੇ ਜੇਕਰ ਤੇਰੀ ਕੋਈ ਵੀ ਗਲਤੀ ਨਿਕਲੀ ਮੈਂ ਤੇਰਾ ਕੋਈ ਵੀ ਸਾਥ ਨਹੀਂ ਦਊਂਗਾ। ਤਾਂ ਫਿਰ ਮੁਸਕਾਨ ਨੇ ਜਿਹੜੀ ਸਾਰੀ ਸੱਚਾਈ ਦੱਸ ਦਿੱਤੀ ਕਿ ਸੌਰਵ ਨੂੰ ਮੈਂ ਮਾਰਿਆ ਏ, ਮੈਂ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਮੈਂ ਉਸ ਨੂੰ ਮਾਰਿਆ। ਤਾਂ ਉਹ ਜਦੋਂ ਉਹਨਾਂ ਮੁਸਕਾਨ ਦੇ ਪੇਰੈਂਟਸ ਨੂੰ ਇਸ ਗੱਲ ਬਾਰੇ ਪਤਾ ਲੱਗਿਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਜ਼ਮੀਨ ਕਿਉਂ ਨਿਕਲ ਗਈ? ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜਾ ਸੌਰਵ ਆ ਉਹ ਪੂਰੀ ਰਿਚ ਫੈਮਿਲੀ ਤੋਂ ਸੀ ਅਤੇ ਮੇਰੀ ਕੁੜੀ ਕਰਕੇ ਹੀ ਉਸਨੇ ਆਪਣੇ ਘਰਦਿਆਂ ਨੂੰ ਛੱਡ ਦਿੱਤਾ। ਪੈਸਾ ਧੇਲੇ ਦੀ ਕਦਰ ਨਾ ਕਰਕੇ ਵੀ ਉਹਨੇ ਬਹੁਤ ਜਿਹੜੀਆਂ ਪ੍ਰੋਬਲਮਾਂ ਆਪਣੀ ਲਾਈਫ 'ਚ ਦੇਖੀਆਂ, ਬਹੁਤ ਸੈਕਰੀਫਾਈਸ ਕੀਤੇ ਸਾਡੀ ਕੁੜੀ ਦੇ ਲਈ। ਅਤੇ ਅਸੀਂ ਵੀ ਆਪਣੀ ਕੁੜੀ ਦਾ ਵਿਆਹ ਕਰਨ ਲਈ ਇਸ ਲਈ ਤਿਆਰ ਹੋ ਗਏ ਸੀ ਕਿਉਂਕਿ ਕੋਈ ਵੀ ਵਿਅਕਤੀ ਇੰਨਾ ਕਿਸੇ ਲਈ ਨਹੀਂ ਕਰ ਸਕਦਾ। ਜੇਕਰ ਸੌਰਵ ਮੁਸਕਾਨ ਨੂੰ ਪਿਆਰ ਕਰਦਾ ਸੀ ਤਾਂ ਤਾਂ ਹੀ ਉਸਨੇ ਆਪਣੇ ਘਰਦਿਆਂ ਨੂੰ ਛੱਡਿਆ ਸੀ, ਪੈਸਾ ਧੇਲਾ ਜਿਹੜਾ ਉਹਨੇ ਸਾਈਡ 'ਤੇ ਰੱਖਤਾ ਸੀ। ਤਾਂ ਮੁਸਕਾਨ ਦੇ ਪਿਤਾ ਦੇ ਇਹ ਵੀ ਬਿਆਨ ਆਏ ਸੀ ਵੀ ਮੈਂ ਉਸ ਦੀ ਮਦਦ ਕੀਤੀ ਸੀ, ਮੈਂ ਦੇਖਿਆ ਸੀ ਕਿ ਸੌਰਵ ਕਿੱਦਾਂ ਸੈਕਰੀਫਾਈਸ ਕਰ ਰਿਹਾ ਸੀ ਆਪਣੀ ਲਾਈਫ ਦੇ ਵਿੱਚ ਇੰਨਾ ਪੈਸਾ ਧੇਲਾ ਹੋਣ ਦੇ ਬਾਵਜੂਦ ਵੀ। ਪਰ ਉਸ ਮਾਤਾ ਪਿਤਾ ਨੂੰ ਜਿਹੜਾ ਧੰਨਵਾਦ ਕਰਨਾ ਚਾਹੀਦਾ ਹੈ ਕਿ ਜਿਨ੍ਹਾਂ ਨੇ ਆਪਣੇ ਹੱਥੀਂ ਆਪਣੀ ਜਿਹੜੀ ਬੇਟੀ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਫੜਾ ਦਿੱਤਾ ਗਿਆ ਸੀ। ਤਾਂ ਇਹਦੇ ਉੱਪਰ ਜਿਹੜੀ ਵੱਡੀ ਕਾਰਵਾਈ ਬਣਦੀ ਜਿਹੜੀ ਪੁਲਿਸ ਵਾਲੇ ਨੇ ਸ਼ੁਰੂ ਕਰ ਦਿੱਤੀ ਗਈ ਆ। ਤਾਂ ਇਹ ਖਬਰ ਜਿਹੜੀ ਆ ਉੱਤਰ ਪ੍ਰਦੇਸ਼ ਤੋਂ ਆ ਰਹੀ ਸੀ ਤੇ ਇੱਕ ਵਿਅਕਤੀ ਨੂੰ ਹੀ ਉਸਦੀ ਪਤਨੀ ਧਮਕੀਆਂ ਦੇ ਰਹੀ ਆ ਕਿ ਤੈਨੂੰ ਮੈਂ ਮਾਰ ਕੇ ਨੀਲੇ ਡਰਮ ਦੇ ਵਿੱਚ ਪਾ ਦੂੰਗੀ। ਤਾਂ ਪਤੀ ਨੇ ਦੁਖੀ ਹੁੰਦਿਆਂ ਦੱਸਿਆ ਕਿ ਪਹਿਲਾਂ ਆਪ ਤਾਂ ਘਰੋਂ ਬਾਹਰ ਰਹਿੰਦੀ ਆ, ਹਰ ਟਾਈਮ ਗਾਇਬ ਰਹਿੰਦੀ ਆ, ਪਰ ਜਦੋਂ ਘਰ ਵਾਪਸ ਆਉਂਦੀ ਆ ਰਾਤ ਨੂੰ ਤਾਂ ਮੇਰੇ ਨਾਲ ਕੁੱਟਮਾਰ ਕਰਦੀ ਆ। ਇਹਨਾਂ ਸਾਰੀਆਂ ਗੱਲਾਂ ਤੋਂ ਤੰਗ ਆ ਕੇ ਪਤੀ ਨੇ ਹੀ ਆਪਣੀ ਪਤਨੀ ਦੇ ਉੱਪਰ FIR ਜਿਹੜੀ ਦਰਜ ਕਰਵਾ ਦਿੱਤੀ ਗਈ ਆ। ਹੁਣ ਅਗਲੀ ਬਣਦੀ ਕਾਰਵਾਈ ਜਿਹੜੀ ਪੁਲਿਸ ਦੁਆਰਾ ਸ਼ੁਰੂ ਕੀਤੀ ਜਾਵੇਗੀ। ਕੋਈ ਵੀ ਜਾਣਕਾਰੀ ਸਾਹਮਣੇ ਆਵੇਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ।